ਫਰਕ ਦੂਸਰੇ 'ਚ ਇਹ ਵੀ ਇਹ 'ਚ ਤੇ ਕੋਈ ਬਰਫ਼ ਨਹੀਂ ਪੈਣੀ।
ਜੀ, ਜੀ।
ਤੇ ਸਿਹਤ ਵਾਸਤੇ ਵੀ ਇਹ ਪੀਣੀ ਆ ਤੇ ਨੁਕਸਾਨ ਨਹੀਂ ਜ਼ਿਆਦਾ ਕੋਈ ਵੀ। ਜਿਹੜੀ ਉਹ ਦੂਜੀ ਬਜ਼ਾਰੀ ਬਰਫ਼ ਲਿਆ ਲਿਆ ਕੇ ਪਾਈ ਜਾਂਦੇ ਆ, ਉਹਨੇ ਤੇ ਤੁਹਾਡੀ ਸਿਹਤ ਦਾ ਨੁਕਸਾਨ ਹੀ ਕਰਨਾ।
ਜੀ, ਜੀ।
ਉਹ ਤੇ ਐਵੇਂ ਮੂੰਹ ਦਾ ਸਵਾਦ ਹੀ ਆ ਵੀ ਆਪਾਂ, ਹਾਂ, ਆਪਾਂ ਨੂੰ ਠੰਡ ਪੈ ਗਈ, ਠੰਡ ਕਾਹਦੀ ਪੈ ਗਈ, ਨੁਕਸਾਨ ਕਰਾ ਲਿਆ ਆਪਾਂ ਨੇ।
ਜੇ ਆਪਾਂ ਸਫਾਈ ਦਵਾਂਗੇ ਤੇ ਖਲੋ ਖਲੋ ਕੇ ਵੀਰ ਜੀ ਪੀਂਦੇ ਨੇ।
ਜੀ, ਜੀ।
ਨਹੀਂ ਤੇ ਜੇ ਮਾੜੀ ਸ਼ੈ ਦਵਾਂਗੇ ਤੇ ਆਪਣੇ ਕੋਲ ਕੋਈ ਆਏਗਾ ਹਾਂਜੀ, ਹਾਂਜੀ ਵੀਰ ਜੀ, ਇਹਦੇ ਵਿੱਚ ਇੱਕ ਵਾਰੀ ਗੰਨਾ ਪਾਵਾਂਗੇ, ਦੂਜੀ ਵਾਰੀ ਗੰਨਾ ਪਏਗਾ ਹੀ ਨਹੀਂ ਜੋ।
ਇਹਦੇ ਵਿੱਚ ਇੱਕੋ ਵਾਰੀ ਗੰਨਾ ਪਾਇਆ ਜਾਂਦਾ? ਅੱਛਾ।
ਬਹੁਤ ਜ਼ਿਆਦਾ ਹੀ ਫਰਕ ਹੈ ਜੀ ਦੂਜੀ ਰਸ ਨਾਲ।
ਅੱਛਾ ਜੀ।
ਇਹਦੇ ਨਾਲ। ਹਾਂਜੀ, ਹਾਂਜੀ, ਹਾਂਜੀ।
ਗੰਨੇ ਦਾ ਰਸ ਦਾ ਇੱਕ ਵੱਖਰਾ ਹੀ ਆਨੰਦ ਹੁੰਦਾ ਹੈ ਅਤੇ ਬਿਨਾਂ
ਆਪਾਂ ਜਦੋਂ ਦੂਜੀ ਪੀਂਦੇ ਆ ਨਾ, ਬਰਫ ਹੀ ਬਰਫ ਆਈ ਜਾਂਦੀ ਇਹਦੇ ਵਿੱਚ। ਇਹੋ ਜਿਹਾ ਗੱਲ ਨਹੀਂ ਹੈਗਾ, ਪਾਣੀ ਜਿਹਾ ਨਹੀਂ ਹੈਗਾ, ਬਿਲਕੁਲ ਪਿਓਰ ਗੰਨੇ ਦਾ ਜੂਸ ਆ।
ਪ੍ਰਵਾਸੀ ਹੱਥ ਨਹੀਂ ਧੋਂਦੇ, ਉਦਾਂ ਹੀ ਪਾਈ ਜਾਂਦੇ ਆ, ਇੱਧਰ ਮਾਰ ਲਈ ਕਰਦੇ, ਕਦੇ ਐਂ ਕਰ ਲਿਆ, ਕਦੇ ਖੁਰਕ ਲਿਆ, ਉਦਾਂ ਹੀ ਕਦੇ ਹੱਥ ਧੋਂਦੇ।
ਮੇਰੇ ਬਹੁਤ ਵੱਡਾ ਉਪਰਾਲਾ ਹੁੰਦਾ ਜੀ। ਅੱਜ ਕੱਲ੍ਹ ਨੌਜਵਾਨ ਕੰਮ ਕਰਕੇ ਖੁਸ਼ ਨਹੀਂ ਜੀ।
ਜੀ, ਜੀ।
ਬਾਹਰ ਜਾ ਕੇ ਉਹਨਾਂ ਨੂੰ ਜਿਹੋ ਜਿਹਾ ਵੀ ਕੰਮ ਮਿਲੇ, ਉਹੋ ਜਿਹਾ ਕਰਕੇ ਖੁਸ਼ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਅਸੀਂ ਪਿੰਡ ਲੌਕਾ ਵਿਖੇ ਖੜ੍ਹੇ ਹਾਂ ਅਸੀਂ, ਪੱਟੀ ਹਲਕੇ ਦਾ ਪਿੰਡ ਹੈ ਤੇ ਨੌਜਵਾਨ ਵੀਰ ਦੇ ਵੱਲੋਂ ਇੱਕ ਮਸ਼ੀਨ ਜਿਹੜੀ ਆ ਇੱਥੇ ਲੱਗੀ ਹੋਈ, ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਕਿ ਬਿਨਾਂ ਬਰਫ਼ ਤੋਂ ਜਿਹੜਾ ਤੁਹਾਨੂੰ ਇੱਥੇ ਗੰਨੇ ਦਾ ਰਸ ਪੀਣ ਨੂੰ ਮਿਲਦਾ ਹੈ, ਬਿਨਾਂ ਬਰਫ਼ ਤੋਂ। ਅਤੇ ਇੱਕ ਵੀਰ ਦੇ ਵੱਲੋਂ, ਕਿਸਾਨ ਵੀਰ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਉਹਨਾਂ ਨਾਲ ਕਾਰ ਬਾਜ਼ਾਰ ਵੀ ਹੈ, ਲੇਕਿਨ ਕਿਤੇ ਨਾ ਕਿਤੇ ਵਿਦੇਸ਼ ਨਾ ਜਾ ਕੇ ਕਿਸਾਨਾਂ ਦੇ ਇਹਨਾਂ ਬੱਚਿਆਂ ਵੱਲੋਂ, ਕਿਸਾਨਾਂ ਦੇ ਪੁੱਤਰਾਂ ਵੱਲੋਂ ਇੱਥੇ ਕੰਮ ਸ਼ੁਰੂ ਕੀਤਾ ਜਾਂਦਾ, ਤਾਂ ਸਾਨੂੰ ਵੀ ਜਿਹੜਾ ਸਹਿਯੋਗ ਕਰਨ ਦੀ ਇੱਥੇ ਲੋੜ ਹੈ। ਤੁਸੀਂ ਵੇਖ ਸਕਦੇ ਹੋ ਕਿ ਬਿਨਾਂ ਬਰਫ਼ ਤੋਂ ਜਿਹੜਾ ਇਸ ਮਸ਼ੀਨ ਦੇ ਵਿੱਚ ਗੰਨਾ ਇੱਕੋ ਵਾਰ ਹੀ ਕਹਿੰਦੇ ਪਾਇਆ ਜਾਂਦਾ ਔਰ ਇੱਕੋ ਵਾਰ ਗੰਨੇ ਤੇ ਜਿਹੜਾ ਪੂਰਾ ਗੰਨੇ ਦਾ ਰਸ ਨਿਕਲ ਆਉਂਦਾ। ਅਸੀਂ ਵੀਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕੁਝ ਇੱਥੇ ਵੀਰ ਆਏ ਨੇ ਗੰਨੇ ਦਾ ਜੂਸ ਪੀਣ, ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਦੂਸਰਾ ਜਿਹੜਾ ਮਸ਼ੀਨ ਤੇ ਇਹਦੇ ਮਸ਼ੀਨ ਤੇ ਗੰਨੇ ਦੇ ਰਸ ਦਾ ਜਿਹੜਾ ਉਹ ਕਿੰਨਾ ਕੁ ਉਹਨਾਂ ਨੂੰ ਫਰਕ ਲੱਗਦਾ ਹੈ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਲੋਕ ਖੜ੍ਹ ਕੇ ਜਿਹੜੇ ਉਹ ਗੰਨੇ ਦਾ ਰਸ ਪੀਣ ਆਏ, ਲੇਕਿਨ ਜਿਹੜੇ ਭਾਜੀ ਇੱਥੇ ਪਹਿਲਾਂ ਗੰਨੇ ਦਾ ਰਸ ਪੀ ਚੁੱਕੇ ਨੇ ਇਹਨਾਂ ਦੇ ਕੋਲੋਂ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਕਹਾਂਗਾ, ਸਰ ਤੁਸੀਂ ਵੀ ਜ਼ਰੂਰ ਆਇਓ। ਹਾਂਜੀ ਸਰ, ਕੀ ਨਾਮ ਆਪਣਾ ਤੇ ਕਿਹੜਾ ਇਲਾਕਾ ਜੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਆ ਤੇ ਮੈਂ ਪੱਟੀ ਤੋਂ ਸਪੈਸ਼ਲ ਕਈ ਵਾਰੀ ਇਹ ਜੂਸ ਪੀਣ ਹੀ ਆਉਣਾ।
ਅੱਛਾ ਜੀ।
ਹਾਂ।
ਕੀ ਕਹਿਣਾ ਚਾਹੋਗੇ ਇਸ ਮਸ਼ੀਨ ਬਾਰੇ ਤੇ ਦੂਸਰੇ ਦੇ ਫਰਕ ਕੀ ਲੱਗਾ ਹੈ?
ਫਰਕ ਦੂਸਰੇ 'ਚ ਇਹ ਵੀ ਇਹ 'ਚ ਤੇ ਕੋਈ ਬਰਫ਼ ਨਹੀਂ ਪੈਣੀ।
ਜੀ, ਜੀ।
ਤੇ ਸਿਹਤ ਵਾਸਤੇ ਵੀ ਇਹ ਪੀਣੀ ਆ ਤੇ ਨੁਕਸਾਨ ਨਹੀਂ ਜ਼ਿਆਦਾ ਕੋਈ ਵੀ।
ਅੱਛਾ ਜੀ।
ਤੇ ਜਿਹੜੀ ਉਹ ਦੂਜੀ ਬਜ਼ਾਰੀ ਬਰਫ਼ ਲਿਆ ਲਿਆ ਕੇ ਪਾਈ ਜਾਂਦੇ ਆ, ਉਹਨੇ ਤੇ ਤੁਹਾਡੀ ਸਿਹਤ ਦਾ ਨੁਕਸਾਨ ਹੀ ਕਰਨਾ।
ਜੀ, ਜੀ।
ਉਹ ਤੇ ਐਵੇਂ ਮੂੰਹ ਦਾ ਸਵਾਦ ਹੀ ਆ ਵੀ ਆਪਾਂ, ਹਾਂ, ਆਪਾਂ ਨੂੰ ਠੰਡ ਪੈ ਗਈ, ਠੰਡ ਕਾਹਦੀ ਪੈ ਗਈ, ਨੁਕਸਾਨ ਕਰਾ ਲਿਆ ਆਪਾਂ ਨੇ।
ਜੀ, ਜੀ। ਜਿਹੜੇ ਨੌਜਵਾਨ ਕਹਿੰਦੇ ਵਿਦੇਸ਼ ਜਾਣਾ ਹੈ, ਇੱਧਰ ਕੰਮ ਨਹੀਂ ਹੈ,
ਕੰਮ ਕਿਉਂ ਨਹੀਂ ਆ ਭਾਈ? 80-90 ਹਜ਼ਾਰ ਰੁਪਇਆ ਮਹੀਨੇ ਦਾ ਕਮਾਉਣ ਡਿਆ ਤੇ ਕੰਮ ਇੱਥੇ ਐ ਤੋਂ ਹੋਰ ਵਿਦੇਸ਼ ਕਿਹੜਾ ਹੋਣਾ?
ਜੀ, ਜੀ, ਜੀ।
ਜਦੋਂ ਕੰਮ ਹੀ ਨਹੀਂ ਕਰਨਾ ਜਾ ਕੇ, ਭਾਵੇਂ ਵਿਦੇਸ਼ ਚਲੇ ਜਾਓ।
ਜੀ, ਜੀ, ਜੀ।
ਇੱਥੇ ਕੰਮ ਵਾਧੂ ਆ, ਜਿਹੜਾ ਮਰਜ਼ੀ ਕਰ ਲਓ ਕੰਮ।
ਘਰੇ ਆਪਣੇ ਪਰਿਵਾਰ ਦੇ ਕੋਲ।
ਬਿਲਕੁਲ, ਆਪਣੇ ਪਰਿਵਾਰ ਦੇ ਕੋਲ।
ਜੀ, ਜੀ। ਕੀ ਮੈਸੇਜ ਸੰਦੇਸ਼ ਰਹਿਣ ਵਾਲਾ ਉਹਨਾਂ
ਇਹ ਨੌਜਵਾਨਾਂ ਨੂੰ ਇਹ ਹੈ ਵੀ ਨੌਜਵਾਨ ਇਹੋ ਜਿਹੇ ਉਪਰਾਲੇ ਕਰਨ, ਇਹੋ ਜਿਹੀਆਂ ਚੀਜ਼ਾਂ ਲਿਆਉਣ, ਕੰਮ ਕਰਨ।
ਜੀ, ਜੀ।
ਇਹ ਕੰਮ ਇਹ ਥੋੜ੍ਹੀ ਵੀ ਇਹਦਾ ਇਕੱਲੇ ਦਾ ਹੀ ਚੱਲਣਾ।
ਜੀ।
ਇਹ ਭਾਵੇਂ ਨਾਲ ਦੇ ਨਾਲ ਅੱਡਾ ਹੋਰ ਲਾ ਲੇ ਕੋਈ।
ਚੱਲਣਾ ਹੀ ਚੱਲਣਾ ਕੰਮ।
ਅੱਛਾ ਜੀ।
ਇਹ ਥੋੜਾ ਰੁਕਣਾ ਤੇ ਨਾ ਇਹ ਪੀਣੋਂ ਹਟਣਾ ਹੀ ਲੋਕਾਂ ਨੇ।
ਤੁਸੀਂ ਹੋਰ ਵੀ ਥਾਵਾਂ ਤੋਂ ਰੋਹ ਪੀਤੀ ਹੋਵੇਗੀ, ਫਰਕ ਕੀ ਲੱਗਾ?
ਫਰਕ ਇਹਦੇ ਮਸ਼ੀਨ 'ਚ ਫਰਕ ਆ।
ਅੱਛਾ ਜੀ।
ਇਹ ਪੀਣ 'ਚ ਟੇਸਟੀ ਵੀ ਆ, ਵਧੀਆ ਵੀ ਆ, ਸਿਹਤ ਦਾ ਨੁਕਸਾਨ ਨਹੀਂ ਗਾ ਇਹਦੇ 'ਚ।
ਜੀ ਜੀ, ਧੰਨਵਾਦ ਜੀ। ਤਾਂ ਅਸੀਂ ਵੀਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਵੀਰ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਮਸ਼ੀਨ ਇੱਥੇ ਲਗਾਈ ਨੂੰ?
ਵੀਰ ਜੀ, ਹੱਲੇ ਤੇ ਮੈਨੂੰ ਆ 10 ਕੁ ਦਿਨ ਹੀ ਹੋਏ ਜੋ, ਤੇ ਮਹਾਰਾਜ ਦੀ ਕਿਰਪਾ ਜੋ ਤੇ ਗਾਹਕ ਆ ਤੁਹਾਡੇ ਸਾਹਮਣੇ ਹੀ ਆ, ਵੀਰ ਆਪਣੇ ਕੋਲ ਖਲੋ ਖਲੋ ਕੇ ਪੀਂਦੇ ਆ ਸਪੈਸ਼ਲ।
ਅੱਛਾ ਜੀ।
ਜੇ ਆਪਾਂ ਸਫਾਈ ਦਵਾਂਗੇ ਤੇ ਖਲੋ ਖਲੋ ਕੇ ਵੀਰ ਜੀ ਪੀਂਦੇ ਨੇ।
ਜੀ, ਜੀ।
ਨਹੀਂ ਤੇ ਜੇ ਮਾੜੀ ਸ਼ੈ ਦਵਾਂਗੇ ਤੇ ਆਪਣੇ ਕੋਲ ਕੋਈ ਆਏਗਾ ਹਾਂਜੀ, ਹਾਂਜੀ ਵੀਰ ਜੀ, ਇਹਦੇ ਵਿੱਚ ਇੱਕ ਵਾਰੀ ਗੰਨਾ ਪਾਵਾਂਗੇ, ਦੂਜੀ ਵਾਰੀ ਗੰਨਾ ਪਏਗਾ ਹੀ ਨਹੀਂ ਜੋ।
ਇਹਦੇ ਵਿੱਚ ਇੱਕੋ ਵਾਰੀ ਗੰਨਾ ਪਾਇਆ ਜਾਂਦਾ? ਅੱਛਾ ਜੀ।
ਨਾ ਤੇ ਕੋਈ ਅੰਦਰ ਹੱਥ ਦੀ ਮੈਲ ਜਾਏਗੀ, ਸਾਫ ਸਫਾਈ ਕੰਮ ਆ।
ਜੀ, ਜੀ।
ਅੰਦਰੋਂ ਗੰਨੇ ਕੱਢ ਕੇ ਲਿਆਂਦੇ ਆਪਾਂ ਕੈਂਡੀ ਦੇ ਵਿੱਚੋਂ ਠੰਡੇ, ਤੇ ਬਿਨ੍ਹਾਂ ਬਰਫ਼ ਤੋਂ ਜੂਸ ਕੱਢ ਕੇ।
ਕਿੰਨੇ ਚਿਰ ਤੋਂ ਵੀਰ ਜੀ ਤੁਸੀਂ ਇਹ ਕੰਮ ਸ਼ੁਰੂ ਕੀਤਾ ਹੈ?
ਮੈਂ ਤਾਂ ਵੀਰ ਜੀ ਹਲੇ ਫਿਲਹਾਲ ਮੈਨੂੰ 10 ਕੁ ਦਿਨ ਹੀ ਹੋਏ ਜੋ ਕੰਮ ਚਾਲੂ ਕੀਤੇ ਨੂੰ।
ਜੀ।
ਤੇ ਬਾਕੀ ਆ ਰੱਬ ਦੀ ਕਿਰਪਾ ਏ, ਮਹਾਰਾਜ ਦੀ ਕਿਰਪਾ, ਗਾਹਕ ਤੁਰਿਆ ਹੀ ਆਂਦਾ, ਜਿਹੜਾ ਆਪਣੇ ਕੋਲ ਇੱਕ ਵਾਰੀ ਪੀ ਜਾਂਦਾ ਏ ਤੇ ਉਹ ਦੁਬਾਰਾ ਵੀ ਆ ਕੇ ਪੀਂਦਾ ਏ।
ਅੱਛਾ ਜੀ।
ਹਾਂਜੀ ਜੀ।
ਤੁਸੀਂ ਵਿਦੇਸ਼ ਨਾ ਜਾਣ ਦਾ ਸੋਚ ਕੇ ਇੱਥੇ ਇਹ ਕੰਮ ਸ਼ੁਰੂ ਕੀਤਾ ਕਿ ਜਾਂ ਵਿਦੇਸ਼ ਜਾਣਾ ਸੀਗਾ ਤੁਸੀਂ?
ਨਹੀਂ ਵੀਰੇ, ਵਿਦੇਸ਼ ਦਾ ਤੇ ਹਲੇ ਕੋਈ ਪਲਾਨ ਨਹੀਂ ਸੀ।
ਜੀ, ਜੀ।
ਤੇ ਆਪਣੇ ਕੋਲ ਵੀਰ ਨੇ ਮੈਨੂੰ ਕਿਹਾ ਸੀ ਵੀ ਆਪਾਂ ਆਹ ਕੰਮ ਚਾਲੂ ਕਰਨਾ ਇਦਾਂ, ਤੂੰ ਬਾਹਰ ਦਾ ਨਾ ਦੇਖ।
ਅੱਛਾ ਜੀ।
ਤੇ ਮੈਂ ਵੀਰ ਨਾਲ ਸਲਾਹ ਕੀਤੀ ਤੇ ਵੀਰ ਆਂਹਦੇ ਕਿ ਤੈਨੂੰ ਕੋਈ ਨਹੀਂ, ਆਪਾਂ ਖਰਚਾ ਲਾ ਕੇ ਦਵਾਂਗੇ, ਤੂੰ ਆਪਦਾ ਕੰਮ ਚਾਲੂ ਕਰ।
ਅੱਛਾ ਜੀ।
ਤੇ ਉਹਨਾਂ ਦੀ ਕਿਰਪਾ ਦੇ ਨਾਲ ਆ ਇੰਨਾ ਕੁ ਮੈਨੂੰ ਉਹਨਾਂ ਸਹਿਯੋਗ ਦਿੱਤਾ ਕਿ ਕੰਮ ਚਾਲੂ ਕਰਕੇ ਦਿੱਤਾ।
ਕੋਈ ਗੱਲ ਨਹੀਂ, ਤੁਸੀਂ ਬਣਾਈ ਜਾਓ ਨਾਲ ਨਾਲ, ਅਸੀਂ ਦੁਬਾਰਾ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ, ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ, ਵੇਖ ਸਕਦੇ ਹੋ ਤੁਸੀਂ ਕਿ ਇਸ ਤਰੀਕੇ ਦੀ ਰੰਗਤ ਜਿਹੜੀ ਹੈ ਬਿਨ੍ਹਾਂ ਬਰਫ਼ ਤੋਂ, ਜਿਹੜਾ ਬਰਫ਼ ਤੋਂ ਜਿਹੜਾ ਵੀਰ ਨੇ ਮਸ਼ੀਨ ਦੇ ਵਿੱਚ ਸਿਰਫ ਇੱਕੋ ਵਾਰ ਜਦੋਂ ਮਸ਼ੀਨ ਦੇ ਵਿੱਚ ਗੰਨਾ ਜਿਹੜਾ ਪਾਇਆ ਅਤੇ ਬਿਨ੍ਹਾਂ ਬਰਫ਼ ਤੋਂ ਠੰਡਾ ਜਿਹੜਾ ਜੂਸ ਗੰਨੇ ਦਾ ਤੁਸੀਂ ਇੱਥੇ ਆਨੰਦ ਮਾਣ ਸਕਦੇ ਹੋ। ਤਾਂ ਅਸੀਂ ਇਸ ਵੇਲੇ ਇਹ ਪੱਟੀ ਹਲਕੇ ਦਾ ਇਹ ਪਿੰਡ ਆ, ਜ਼ਿਲ੍ਹਾ ਤਰਨਤਾਰਨ ਦਾ ਇਹ ਪਿੰਡ ਆ, ਪੱਟੀ ਹਲਕੇ ਦਾ ਲੌਕਾ, ਅਤੇ ਰੋਡ ਦੇ ਉੱਪਰ ਇਹ ਜਿਹੜਾ ਸ਼ਾਹਕਾਰ ਬਾਜ਼ਾਰ ਦੇ ਬਿਲਕੁਲ ਸਾਹਮਣੇ ਇਹ ਵੀਰਾਂ ਨੇ ਇੱਕ ਵਿਦੇਸ਼ ਨਾ ਜਾ ਕੇ ਇੱਥੇ ਕੰਮ ਸ਼ੁਰੂ ਕੀਤਾ ਹੈ। ਅਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਵੀਰ ਜਿਹੜੇ ਲੋਕ ਨੇ ਜਿਹੜੇ, ਉਹ ਵੀ ਇੱਥੇ ਖੜ੍ਹ ਖੜ੍ਹ ਕੇ ਜਿਹੜਾ ਉਹ ਗੰਨੇ ਦਾ ਰਸ ਪੀਣ ਵਾਸਤੇ ਪਹੁੰਚੇ ਆ। ਬਾਈ ਜੀ, ਤੁਸੀਂ ਇੱਕ ਘੁੱਟ ਭਰੋ ਤੇ ਨਾਲ ਹੀ ਦੱਸਿਓ ਤੁਸੀਂ ਬਾਈ ਜੀ ਤੁਹਾਨੂੰ ਕਿਵੇਂ ਲੱਗਾ। ਮੈਂ ਚਾਹਾਂਗਾ ਕੈਮਰਾਮੈਨ ਸਾਥੀ ਨੂੰ ਇਹ ਕਲੋਜ਼ ਕਰਕੇ ਵਿਖਾ ਦਿੱਤਾ ਜਾਵੇ। ਹਾਂਜੀ ਬਾਈ ਜੀ, ਕਿਵੇਂ ਲੱਗਾ ਜੀ ਤੁਹਾਨੂੰ?
ਬਹੁਤ ਜ਼ਿਆਦਾ ਹੀ ਫਰਕ ਆ ਜੀ ਦੂਜੀ ਰਸ ਨਾਲ।
ਅੱਛਾ ਜੀ।
ਇਹਦੇ ਨਾਲ। ਹਾਂਜੀ, ਹਾਂਜੀ, ਹਾਂਜੀ।
ਗੰਨੇ ਦਾ ਰਸ ਦਾ ਇੱਕ ਵੱਖਰਾ ਹੀ ਆਨੰਦ ਹੁੰਦਾ ਹੈ ਅਤੇ ਬਿਨਾਂ
ਆਪਾਂ ਜਦੋਂ ਦੂਜੀ ਪੀਂਦੇ ਆ ਨਾ, ਬਰਫ ਹੀ ਬਰਫ ਆਈ ਜਾਂਦੀ ਇਹਦੇ ਵਿੱਚ। ਇਹੋ ਜਿਹਾ ਗੱਲ ਨਹੀਂ ਹੈਗਾ, ਪਾਣੀ ਜਿਹਾ ਨਹੀਂ ਹੈਗਾ, ਬਿਲਕੁਲ ਪਿਓਰ ਗੰਨੇ ਦਾ ਜੂਸ ਆ। ਹਾਂਜੀ।
ਅਸੀਂ ਲੋਕ ਪ੍ਰਵਾਸੀਆਂ ਦੇ ਬਹੁਤ ਸਹਿਯੋਗ ਕਰਦੇ ਹਾਂ, ਕਿਤੇ ਨਾ ਕਿਤੇ ਆਪਣੇ ਪੰਜਾਬੀਆਂ ਦਾ ਵੀ ਸਹਿਯੋਗ ਕਰਨਾ ਚਾਹੀਦਾ ਜੀ।
ਬਿਲਕੁਲ ਜੀ, ਬਿਲਕੁਲ, 100%। ਅਸੀਂ ਸਾਡਾ ਪਿੰਡ ਆ ਲਾਗੇ ਨੱਤੂ ਚੱਕ, ਇੱਥੋਂ ਕਿਲੋ 1.5 ਕਿਲੋਮੀਟਰ ਦੂਰ। ਅਸੀਂ ਡੇਲੀ ਪੀਣ ਆਉਂਦੇ ਆ, ਜਿੱਦਾਂ ਦਾ ਵੀਰ ਨੇ ਲਾਇਆ, ਬਹੁਤ ਵਧੀਆ ਚੀਜ਼ ਆ, ਬਹੁਤ ਸੋਹਣਾ ਕੰਮ ਆ। ਹਾਂਜੀ, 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 ਹਾਂਜੀ।
ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਅੱਛਾ ਵੀਰ ਜੀ, ਕੀ ਫਰਕ ਲੱਗਾ ਜੀ? ਕਿਹੜਾ ਪਿੰਡ ਹੈ?
ਨੱਥੂ ਚੱਕ ਹੈ ਜੀ।
ਅੱਛਾ ਜੀ, ਕੀ ਕਹਿਣਾ?
ਫਰਕ ਵੀਰ ਜੀ ਇਹ ਕਿ ਉਹ ਚ ਬਰਫ਼ ਦਾ ਹੁੰਦਾ, ਪਾਣੀ ਹੁੰਦਾ ਜ਼ਿਆਦਾ।
ਅੱਛਾ ਜੀ।
ਇਹ ਪਿਓਰ ਹੈ ਜੂਸ।
ਅੱਛਾ ਜੀ।
ਵਧੀਆ ਹੈ।
ਅੱਛਾ ਜੀ।
ਸਵਾਦ ਹੈ ਉਹਨਾਂ ਨਾਲੋਂ, ਬਹੁਤ ਜ਼ਿਆਦਾ ਸਵਾਦ ਆ।
ਅੱਛਾ ਜੀ।
ਹਾਂਜੀ, ਹਾਂਜੀ।
ਅਸੀਂ ਲੋਕ ਜਿਹੜੇ ਆ ਪ੍ਰਵਾਸੀਆਂ ਦਾ ਬਹੁਤ ਸਹਿਯੋਗ ਕਰਦੇ, ਰੇਹੜੀ ਵਾਲਿਆਂ ਦਾ ਵੀ, ਤੇ ਕਿਤੇ ਨਾ ਕਿਤੇ ਹੁਣ ਪੰਜਾਬੀਆਂ ਦੇ ਵੀ ਸਹਿਯੋਗ ਕਰਨ ਦੀ ਵਾਰੀ ਹੈ।
ਪੰਜਾਬੀਆਂ ਦਾ ਕਰਾਂਗੇ, ਪ੍ਰਵਾਸੀ ਦਾ ਆਪਾਂ ਕਾਹਤੋਂ ਕਰਨਾ?
ਕਿਆ ਬਾਤ ਹੈ ਜੀ।
ਹਾਂਜੀ, ਇਹ ਭਾਈਚਾਰਾ ਆਪਣਾ ਪੰਜਾਬ।
ਜੀ।
ਪ੍ਰਵਾਸੀ ਹੱਥ ਨਹੀਂ ਧੋਂਦੇ, ਉਦਾਂ ਹੀ ਪਾਈ ਜਾਂਦੇ ਆ, ਇੱਧਰ ਮਾਰ ਲਈ ਕਰਦੇ, ਕਦੇ ਐਂ ਕਰ ਲਿਆ, ਕਦੇ ਖੁਰਕ ਲਿਆ, ਉਦਾਂ ਹੀ ਕਦੇ ਹੱਥ ਧੋਂਦੇ।
ਵੀਰੇ, ਬਹੁਤ ਵੱਡਾ ਉਪਰਾਲਾ ਹੁੰਦਾ ਜੀ। ਅੱਜ ਕੱਲ੍ਹ ਨੌਜਵਾਨ ਕੰਮ ਕਰਕੇ ਖੁਸ਼ ਨਹੀਂ ਇੱਥੇ।
ਜੀ, ਜੀ।
ਬਾਹਰ ਜਾ ਕੇ ਉਹਨਾਂ ਨੂੰ ਜਿਹੋ ਜਿਹਾ ਵੀ ਕੰਮ ਮਿਲੇ, ਉਹੋ ਜਿਹਾ ਕਰਕੇ ਖੁਸ਼ ਆ।
ਅੱਛਾ ਜੀ।
ਜੇ ਕੋਈ ਵੀਰ ਇੱਥੇ ਕੰਮ ਕਰਦਾ, ਇਹ ਤਾਂ ਉਹਦਾ ਸਹਿਯੋਗ ਦੇਣਾ ਚਾਹੀਦਾ ਸਾਰਿਆਂ ਨੂੰ।
ਕਿਆ ਬਾਤ ਹੈ ਜੀ, ਬਹੁਤ ਵਧੀਆ ਗੱਲ ਵੀ ਇੱਥੇ ਨੌਜਵਾਨ ਵੀਰਾਂ ਨੇ ਕੀਤੀ। ਹਾਂਜੀ।
ਸਾਡਾ ਹੁਣ ਆਪਦਾ ਖੇਤੀ ਦਾ ਕੰਮ ਆ।
ਅੱਛਾ ਜੀ।
ਝੋਨੇ ਦਾ ਬੀਜ ਲੈ ਕੇ ਆਏ ਜਾ ਕੇ।
ਅੱਛਾ ਜੀ।
ਯੂਨੀਵਰਸਿਟੀ ਤੋਂ ਉਸਮੇ।
ਅੱਛਾ ਜੀ, ਕਿਆ ਬਾਤ।
ਬਾਅਦ ਇਹਦਾ ਕਿੱਤੇ ਨਾਲ ਵੀਰੇ ਜੁੜਿਆ, ਚਲੋ ਵਧੀਆ ਗੱਲ ਆ, ਵਧੀਆ ਜੂਸ ਨਹੀਂ, ਇਹਦਾ ਫਰਕ ਆ, ਬਹੁਤ ਜ਼ਿਆਦਾ ਫਰਕ।
ਇੱਥੇ ਰਹਿ ਕੇ ਕੰਮ ਕਰਨ ਵਾਲਾ ਬੰਦਾ ਸਹੀ ਹੈ ਜੀ ਬਾਹਰ ਨਾਲੋਂ।
ਕਿਆ ਬਾਤ, ਧੰਨਵਾਦ ਜੀ। ਤਾਂ ਬਹੁਤ ਸਾਰੀ ਤਾਰੀਫ ਵੀ ਵੀਰੇ ਤੁਹਾਡੀ ਵੀਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਤੇ ਹੋਰ ਵੀ ਵੀਰ ਤੁਹਾਡਾ ਸਾਥ ਦੇਣ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਵੀਰ ਜੀ, ਸਾਥ ਤੇ ਚਲੋ ਮਹਾਰਾਜ ਦੀ ਕਿਰਪਾ ਹੀ ਆ, ਬਾਕੀ ਆਉਣ ਮੇਰੇ ਕੋਲ ਰੋਹ ਪੀ ਕੇ ਇੱਕ ਵਾਰੀ ਵੇਖਣ ਤੇ ਸਵਾਦ ਲੈਣਗੇ ਵੀ ਕੀ ਵਾਕਈ ਫਰਕ ਹੈਗਾ ਵਾ ਵੇਲਣੇ ਨਾਲੋਂ।
ਜੀ, ਜੀ।
ਤੇ ਆਪਾਂ ਵੇਖ ਲਓ, ਤੁਹਾਡੇ ਸਾਹਮਣੇ ਹੀ ਕੱਢੀ ਦੀ ਹੈ ਜੀ। ਬਾਕੀ ਵੀਰਾਂ ਨੂੰ ਵਧੀਆ ਲੱਗੀ ਆ ਤੇ ਗਾੜੀ ਇਹ ਹੋਰ ਦੋ ਜਣਿਆਂ ਨੂੰ ਦੱਸਣਗੇ ਤੇ ਆ ਕੇ ਮੇਰੇ ਕੋਲ ਪੀਣਗੇ।
ਹੋਰ ਵੀ ਜਿੱਥੇ ਜਿੱਥੇ ਅਜਿਹੀਆਂ ਮਸ਼ੀਨਾਂ ਲੱਗੀਆਂ, ਤੁਸੀਂ ਉਹਨਾਂ ਦੇ ਹੱਕ 'ਚ ਕੁਝ ਕਹਿਣਾ ਚਾਹੋਗੇ?
ਹੱਕ 'ਚ ਵੀਰ ਜੀ, ਅਸੀਂ ਪਹਿਲਾਂ ਉੱਥੋਂ ਪੀ ਕੇ ਆਨੇ, ਸਾਨੂੰ ਉਹਨਾਂ ਦਾ ਟੇਸਟ ਬੈਸਟ ਲੱਗਾ ਤੇ ਅਸੀਂ ਉਹਨਾਂ ਤੋਂ ਵੇਖ ਕੇ ਇੱਥੇ ਆ ਗਏ ਤੇ ਅਸੀਂ ਆਖਿਆ ਵੀ ਜੇ ਉਹ ਇੰਨੀ ਵਧੀਆ ਵੇਚ ਸਕਦੇ ਤੇ ਆਪਾਂ ਉਹਨਾਂ ਤੋਂ ਥੋੜ੍ਹੀ ਹੋਰ ਬੈਸਟ ਕਰਾਂਗੇ।
ਇੱਕ ਗਲਾਸ ਕਿੰਨੇ ਦਾ ਦਿੰਦੇ ਹੋ ਤੁਸੀਂ?
ਇੱਕ ਗਲਾਸ ਵੀਰ ਜੀ ਆਪਣੀ ਸਟਾਰਟਿੰਗ 30 ਰੁਪਏ ਤੋਂ ਹੀ ਹੋਈ।
30 ਰੁਪਏ ਦਾ।
ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ।
ਤਾਂ ਬਹੁਤ ਵਧੀਆ ਵੀਰ ਜੀ ਨੇ ਦੱਸਿਆ ਹੈ ਕਿ ਗੰਨੇ ਦੇ ਰਸ ਜਿਹੜਾ ਹੈ ਉਹ ਕਿਵੇਂ ਇੱਥੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ, ਅਸੀਂ ਵੀ ਪੀਤੀ ਹੈ ਜੀ। ਸੋ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਜਿਹੜਾ ਉਹ ਲੋਕਾਂ ਨੂੰ ਪਿਆਇਆ ਜਾਂਦਾ ਤੇ ਵੀਰਾਂ ਨੇ ਵੀ ਬੜਾ ਵਧੀਆ ਮੈਸੇਜ ਦਿੱਤਾ ਹੈ ਕਿ ਆਪਣੇ ਪੰਜਾਬ ਦੇ ਨਾਲ ਜੁੜੇ ਨੌਜਵਾਨ ਮੁੰਡੇ ਜਦੋਂ ਇਸ ਤਰ੍ਹਾਂ ਕੰਮ ਖੋਲ੍ਹਦੇ ਤਾਂ ਉਹਨਾਂ ਨੂੰ ਹੌਸਲਾ ਅਫਜ਼ਾਈ, ਉਹਨਾਂ ਦੀ ਜਿਹੜੀ ਕਿਤੇ ਨਾ ਕਿਤੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ।